ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਤੇ ਆਪਾਂ ਵੀ ਕੁਝ ਦਿਨਾਂ ਤੋਂ ਵੀਡੀਓ ਨਹੀਂ ਪਾ ਰਹੇ ਸੀ, ਭੈਣ ਭਰਾਵਾਂ ਦੇ ਕਮੈਂਟ ਵੀ ਆਏ ਸੀ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ। ਵੀਰੇ, ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਨਾ ਇੱਕ ਵੀਡੀਓ 'ਚ ਵੀ ਆਪਣੇ ਵੀ ਸੈੱਲ ਘੱਟ ਗਏ ਸੀ, ਸੈੱਲਾਂ ਦੀ ਪ੍ਰੋਬਲਮ ਸੀਗੀ, ਉਹਦਾ ਤਾਂ ਕਰਕੇ ਵੀ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ, ਆਪਾਂ ਤਾਂ ਕਰਕੇ ਵੀਡੀਓ ਨਹੀਂ ਪਾਈ। ਕੋਈ ਆਪਾਂ ਨੂੰ ਆਏ ਨਹੀਂ ਹੈ ਨਾ ਵੀ ਆਪਣੇ ਵਪਾਰੀ ਵਾਲੀ ਵੀਡੀਓ ਦੇ ਖਿਲਾਫ ਕੋਈ ਵੀਡੀਓ ਪਈ ਆ ਵੀ ਆਪਾਂ ਤਾਂ ਕਰਕੇ ਨਾ ਪਾਈ ਹੋਵੇ, ਕਿਉਂਕਿ ਜੇ ਆਪਾਂ ਵਪਾਰੀ ਵਾਲੀ ਵੀਡੀਓ ਪਾਈ ਸੀ ਤੇ ਫਿਰ ਵਧੀਆ ਚੈਨਲ ਵਾਲਿਆਂ ਨੇ ਆਪਣੇ ਖਿਲਾਫ ਵੀ ਵੀਡੀਓ ਪਾਈ, ਤੇ ਬਾਕੀ ਭੈਣ ਭਰਾ ਪੁੱਛਦੇ ਸੀ ਵੀ ਤੁਸੀਂ ਉਹਦਾ ਰਿਪਲਾਈ ਕਿਉਂ ਨਹੀਂ ਦਿੱਤਾ। ਵੀਰੇ, ਆਪਾਂ ਨੂੰ ਲੋੜ ਹੀ ਨਹੀਂ ਪਈ ਹੈ ਨਾ ਉਹਦਾ ਰਿਪਲਾਈ ਦੇਣ ਦੀ, ਕਿਉਂਕਿ ਭੈਣ ਭਰਾਵਾਂ ਨੇ ਬਹੁਤ ਸਾਥ ਦਿੱਤਾ, ਉਹਨਾਂ ਦੀ ਵੀਡੀਓ 'ਤੇ ਜਾ ਕੇ ਵੀ ਉਹਨਾਂ ਦੇ ਖਿਲਾਫ ਹੀ ਕਮੈਂਟ ਕੀਤੇ। ਇਸ ਲਈ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸੱਚ ਦਾ ਸਾਥ ਦਿੱਤਾ। ਤੇ ਬਾਕੀ ਰਹੀ ਦੂਜੀ ਗੱਲ ਹੈ ਨਾ, ਵੀ ਜਿਹੜੀਆਂ ਵੀ ਉਹਨਾਂ ਨੇ ਆਪਦੀ ਵੀਡੀਓ 'ਚ ਇੱਕ ਇੱਕ ਗੱਲ ਕਹੀ ਆ ਹੈ ਨਾ, ਉਹ 'ਚ ਇੱਕ ਪਰਸੈਂਟ ਦੀ ਵੀ ਵੀਰੇ ਸੱਚਾਈ ਨਹੀਂ ਹੈਗੀ ਗੀ। ਆਪਾਂ ਨੂੰ ਜੇ ਉਹਨਾਂ ਨੂੰ ਲੱਗਦਾ ਨਾ ਵੀ ਅਸੀਂ ਸੱਚ ਵੀ ਅਸੀਂ ਸੱਚੇ ਹਾਂ ਤੇ ਅਸੀਂ ਝੂ ਵੀ ਉਹ ਕਹਿੰਦੇ ਹੋਣਗੇ ਵੀ ਅਸੀਂ ਸੱਚੇ ਹਾਂ ਤੇ ਉਹ ਝੂਠੇ ਨੇ, ਤੇ ਇਹਦੇ ਲਈ ਵੀਰੇ ਉਹ ਸਾਨੂੰ ਕਿਸੇ ਵੀ ਗੁਰੂ ਘਰ, ਵੱਡੇ ਤੋਂ ਵੱਡੇ ਗੁਰੂ ਘਰ ਚੜ੍ਹਾ ਸਕਦੇ ਆ, ਸਹੁੰ ਖਵਾ ਸਕਦੇ ਆ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਹੁੰ ਚੁੱਕਣ ਲਈ ਤਿਆਰ ਹਾਂ, ਕਿਉਂਕਿ ਵੀਰੇ ਆਪਾਂ ਵੀ ਪਾਠ ਕਰਦੇ ਹਾਂ ਡੇਲੀ, ਤੇ ਆਪਾਂ ਉਸੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਹਾਂ ਵੀ ਆਪਣੀ ਕਿਸੇ ਵੀ ਵੀਡੀਓ 'ਚ ਵੀ ਮਾੜਾ ਮੋਟਾ ਵੀ ਝੂਠ ਹੋਵੇ, ਆਪਾਂ ਜਿੰਨਾ ਬੋਲਿਆ ਸੀ ਸੱਚ ਬੋਲਿਆ ਸੀਗਾ। ਤੇ ਬਾਕੀ ਆਪਾਂ ਉਹਨਾਂ ਨੂੰ ਹੋਰ ਬਾਹਲਾ ਕੁਛ ਨਹੀਂ ਕਹਿੰਦੇ, ਤੇ ਆਪਾਂ ਬਸ ਵੱਧ ਵੀਰ ਉਹਨੂੰ ਹੀ ਕਵਾਂਗੇ ਜਿਹੜਾ ਵੀ ਵਧੀਆ ਚੈਨਲ ਵਾਲਾ ਗਾ, ਉਹਨੇ ਵੀਡੀਓ ਪਾਈ ਆ। ਤੇ ਵੀਰੇ ਜੇ ਤੂੰ ਸੱਚਾ ਨਾ ਹੈ ਨਾ, ਤੈਨੂੰ ਐਂ ਲੱਗਦਾ ਮੈਂ ਸੱਚਾ ਗਾ, ਵੀ ਮੈਂ ਵਧੀਆ ਬੰਦਿਆਂ ਦੀਆਂ ਵੀਡੀਓ ਪਾਉਣਾ ਗਾ, ਤੇ ਵੀਰੇ ਤੂੰ ਆਪਦੇ ਕਮੈਂਟ ਔਨ ਰੱਖਿਆ ਕਰ। ਤੁਹਾਡੀ ਕਿਸੇ ਵੀ ਵੀਡੀਓ 'ਤੇ ਕਮੈਂਟ ਔਨ ਨਹੀਂ ਹੁੰਦੇਗੇ, ਆਫ ਹੀ ਹੁੰਦੇ ਆ ਹਮੇਸ਼ਾ। ਸਿਰਫ ਉਸ ਦਿਨ ਤੁਸੀਂ ਕਮੈਂਟ ਔਨ ਰੱਖੇ ਸੀਗੇ ਵੀ ਸ਼ਾਇਦ ਲੋਕ ਉਹਨਾਂ ਨੂੰ ਗਾਲਾਂ ਦੇਣ, ਪਰ ਨਹੀਂ ਵੀਰੇ, ਸਾਡਾ ਸਾਥ ਬਹੁਤ ਸਾਰੇ ਭੈਣ ਭਰਾਵਾਂ ਨੇ ਦਿੱਤਾ। ਤੇ ਬਸ ਐਂ ਕਹਿੰਦੀ ਹਾਂ ਵੀਰੇ, ਜੇ ਤੂੰ ਲਾਈਵ ਚਵਾਈ ਵੀ ਕਰਾਉਣੀ ਹੁੰਦੀ ਹੈ ਨਾ, ਤੇ ਬਾਈ ਪਿੰਦੀ ਸਿੱਧੂ ਜਾਂ ਸਿੱਧਕ dairy farm ਵਾਲਿਆਂ ਵਾਂਗੂ ਚਵਾ ਵੀ ਚਵਾਈ ਕਰਾਇਆ ਕਰ। ਤਿੰਨ ਟਾਈਮ ਲਾਈਵ ਮਿਲਕ ਹੁੰਦੀ ਆ, ਨਾ ਕਿ ਵੀ ਇੱਕ ਟਾਈਮ ਕਰਾ ਕੇ ਵੀ ਐਂ ਕਹਿ ਦੋ ਵੀ ਮੱਝ ਇੰਨਾ ਦੁੱਧ ਦਿੰਦੀ ਆ। ਤਿੰਨ ਟਾਈਮ ਜਦੋਂ ਲਾਈਵ milking ਕਰਾਉਣੇ ਆ ਫੇਰ ਹੀ ਪਤਾ ਲੱਗਦਾ ਵੀ ਮੱਝ ਕਿੰਨੇ ਦੁੱਧ ਵਾਲੀ ਆ। ਤੇ ਬਾਕੀ ਕੰਡੇ ਤੇ ਵੱਟੇ ਰੱਖ ਕੇ ਵੀਰੇ ਫੇਰ ਚਵਾਈ ਕਰਾਇਆ ਕਰ, ਸਹੀ ਦੁੱਧ ਤੋਲਿਆ ਕਰ। ਐਂ ਨਹੀਂ ਵੀ ਢੋਲ 'ਚ ਪਾ ਤਾ, ਅੱਧਾ ਦੁੱਧ ਢੋਲ 'ਚ ਪਿਆ ਗਾ ਤੇ ਉਹ ਤੈਨੂੰ ਮਿੰਨਤਾਂ ਮੁੜ ਕੇ ਵੀ ਕਹਿ ਤਾ ਹਾਂ ਇੰਨਾ ਦੁੱਧ ਹੋ ਗਿਆ ਇਹ। ਤੇ ਵਾਰੀ ਵਾਰੀ ਤੈਨੂੰ ਇਹੀ ਕਹਿੰਦੀ ਆ ਵੀਰ ਮੇਰਾ, ਜੇ ਤੂੰ ਸੱਚਾ ਤੂੰ ਆਪਦੀ ਵੀਡੀਓ ਦੇ ਕਮੈਂਟ ਆਫ ਨਾ ਕਰਿਆ ਕਰ, ਔਨ ਰੱਖਿਆ ਕਰ।
ਤੇ ਹੁਣ ਬਾਕੀ ਆਪਾਂ ਪਾਉਣੇ ਆ ਜੀ ਇੱਕ ਮੱਝ ਦੀ ਵੀਡੀਓ, ਉਹ ਆਪਾਂ ਨੇ ਲੈ ਕੇ ਆਂਦੀ ਸੀਗੀ ਦੋ ਲੱਖ ਚਾਲੀ ਹਜ਼ਾਰ ਦੀ। ਤੇ ਇਹ ਵੀਰ ਹੈਗਾ ਹਰਿਆਣੇ ਦਾ, ਫੱਗੂ ਫੱਗੂ ਤੋਂ ਆ ਇਹ ਵੀਰ, ਸਵੈਗ ਇਹਦਾ ਨਾਂ ਗਾ। ਇਹ ਬਹੁਤ ਵਧੀਆ, ਕਿਉਂਕਿ ਜੀ ਆਪਾਂ ਵੀਡੀਓ 'ਚ ਵੀ ਕਿਹਾ ਸੀ ਵੀ ਸਾਰੇ ਵਪਾਰੀ ਇੱਕੋ ਜਿਹੇ ਨਹੀਂ ਹੁੰਦੇ, ਪਰ ਇਹ ਵੀਰ ਦਾ ਵਪਾਰ ਵਾਲਾ ਕੰਮ ਵੀ ਨਹੀਂ, ਇਹ ਸ਼ੌਂਕੀਆ ਤੌਰ 'ਤੇ ਹੀ ਹੈ ਨਾ ਵੀ ਮੱਝਾਂ ਲੈ ਕੇ ਆਉਂਦਾ ਗਾ, ਵੀ ਚੰਗੇ ਦੁੱਧ ਵਾਲੀਆਂ, ਵੀ ਚੰਗਾ ਰਿਕਾਰਡ ਹੁੰਦਾ ਜਿਹੜਾ ਤਾਂ ਉਹੀ। ਤੇ ਇਹ ਜਿਹੜੀ ਮੱਝ ਆਪਾਂ ਲੈ ਕੇ ਆਂਦੀ ਸੀ, ਇਹ ਚੈਂਪੀਅਨ ਬਣੀ ਹੋਈ ਹੈ, ਚੜਿੱਕ ਮੇਲੇ ਤੋਂ ਸੱਤਵੇਂ ਨੰਬਰ 'ਤੇ ਆਈ ਸੀ ਇਹ ਬਿਊਟੀ 'ਚ। ਤੇ ਜਿਹੜੀ ਆਪਾਂ ਲੈ ਕੇ ਆਂਦੀ ਸੀ ਉਹ ਹੁਣ ਆਪਣੇ ਰਿਸ਼ਤੇਦਾਰਾਂ ਕੋਲੇ ਹੈ। ਤੇ ਇਹ ਵੀਰ ਇੰਨਾ ਕਿ ਸੱਚਾ ਨਾ ਹਨਾ, ਤੇ ਵੀਰ ਨੇ ਦੱਸਿਆ ਸੀ ਪੰਦਰਾਂ ਦਿਨ ਰਹਿ ਗਏ ਭਾਈ ਮੱਝ ਸੂਣ ਦੇ, ਵੀ ਵੀਹ ਕਿਲੋ ਦੁੱਧ ਦਿੰਦੀ ਆ ਇਹ। ਤੇ ਉਹੀ ਗੱਲ, ਤੇ ਪੰਦਰਾਂ ਦਿਨਾਂ ਤੋਂ ਸਾਡੀ ਮੱਝ ਸਹੀ ਸੂ ਪਈ ਸੀ ਤੇ ਦੁੱਧ ਵੀ ਓਨਾ ਹੀ ਦਿੱਤਾ। ਤੇ ਇਹਦੇ ਲਈ ਵੀਰ ਦਾ ਵੀ ਧੰਨਵਾਦ ਕਰਦੇ ਆ ਨਾ ਵੀਰੇ, ਜਿਹੜਾ ਤੂੰ ਇੱਕ ਪਰਸੈਂਟ ਵੀ ਝੂਠ ਨਹੀਂ ਬੋਲਿਆ, ਸਾਨੂੰ ਸਹੀ ਸੱਚ ਦੱਸ ਕੇ ਦਿੱਤਾ। ਤੇ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹੁੰਦੇ ਆ ਨਾ ਵੀ ਹਮੇਸ਼ਾ ਸੱਚ ਬੋਲੋ, ਕਿਉਂਕਿ ਜੀ ਆਪਣੇ ਨਾਲ ਕੁਛ ਨਹੀਂ, ਕੁਛ ਵੀ ਨਹੀਂ ਜਾਣਾ, ਜ਼ਮੀਨ ਜਾਇਦਾਦ ਪੈਸਾ ਕੁਛ ਵੀ ਨਹੀਂ ਜਾਣਾ, ਆਪਣੇ ਨਾਲ ਆਪਣੇ ਚੰਗੇ ਕਰਮ ਕੀਤੇ ਹੀ ਜਾਣਗੇ। ਤੇ ਆਪਣੇ ਚੰਗੇ ਕਰਮਾਂ ਨੇ ਹੀ ਆਪਣੇ ਨਾਲ ਜਾਣਾ ਹੁੰਦਾ ਗਾ, ਆਪਾਂ ਨਾਲ ਆਪਦੇ ਕੁਛ ਨਹੀਂ ਲੈ ਕੇ ਜਾਣਾ। ਹਮੇਸ਼ਾ ਚੰਗੇ ਕਰਮ ਕਰੋ ਤੇ ਇਹੋ ਜਿਹੇ ਕਰਮ ਕਰੋ ਹੈ ਨਾ ਜਿਹਨੂੰ ਦੁਨੀਆ ਯਾਦ ਕਰੇ, ਉਹ ਜਿਹੇ ਨਾ ਕਰੋ ਵੀ ਜਿਹਨੂੰ ਲਾਹਨਤਾਂ ਪਾਵੇ ਦੁਨੀਆ। ਤੇ ਬਸ ਆਪਾਂ ਉਹ ਵੀਡੀਓ ਦਾ ਰਿਪਲਾਈ ਐਂ ਨਹੀਂ ਦਿੱਤਾ ਸੀਗਾ, ਕਿਉਂਕਿ ਮੇਰੇ ਭੈਣ ਭਰਾਵਾਂ ਨੇ ਆਪ ਹੀ ਦੇਤਾ ਸੀਗਾ। ਤੇ ਬਾਕੀ ਹੈ ਨਾ ਵੀ ਬਾਹਲਿਆਂ ਨੂੰ ਲੱਗਦਾ ਸੀ ਆਪਾਂ ਵੀਡੀਓ ਪਤਾ ਨਹੀਂ ਤਾਂ ਕਰਕੇ ਨਹੀਂ ਪਾਉਂਦੇ ਵੀ ਉਹਨਾਂ ਨੇ ਆਪਣੇ ਖਿਲਾਫ ਵੀਡੀਓ ਪਾਤੀ। ਨਹੀਂ ਵੀਰੇ, ਆਪਾਂ ਇਹ ਤੁਹਾਨੂੰ ਦੱਸਤਾ ਨਾ ਵੀ ਆਪਣੀ ਸਿਹਤ ਠੀਕ ਨਹੀਂ ਸੀਗੀ, ਵੀ ਆਪਾਂ ਤਾਂ ਕਰਕੇ ਵੀਡੀਓ ਨਹੀਂ ਪਾਈ। ਤੇ ਹੁਣ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਰੈਗੂਲਰ। ਤੇ ਬਸ ਇੱਕ ਗੱਲ ਜ਼ਰੂਰ, ਆਪਾਂ ਹਮੇਸ਼ਾ ਸੱਚ ਦਾ ਹੀ ਸਾਥ ਦੇਵਾਂਗੇ ਵੀ ਜਿੰਨਾ ਹੋ ਸਕਿਆ, ਵੀ ਜਿਵੇਂ ਵੀ ਆਪਾਂ ਨੂੰ ਹੈ ਨਾ ਬਾਹਲਿਆਂ ਨੇ ਕਮੈਂਟ ਕਰੇ ਸੀ ਭੈਣੇ ਸਾਡੇ ਨਾਲ ਠੱਗੀ ਹੋ ਗਈ ਸਾਡੇ ਨਾਲ, ਉਹਨਾਂ ਦੇ ਨਾਂ ਵੀ ਜ਼ਰੂਰ ਬੋਲਿਆ ਕਰਾਂਗੇ ਵੀਡੀਓ 'ਚ, ਜਿਹੜਾ ਵੀਰ ਕਹਿੰਦਾ ਸਾਡੇ ਨਾਲ ਵੀ ਫਲਾਨੇ ਨੇ ਠੱਗੀ ਮਾਰੀ, ਆਪਾਂ ਹਰੇਕ ਦਾ ਨਾਂ ਬੋਲਿਆ ਕਰਾਂਗੇ। ਤੇ ਬਸ ਹੁਣ ਆਪਾਂ ਬਾਹਲਾ ਕੁਛ ਨਹੀਂ ਕਹਿੰਦੇ, ਉਹ ਵਪਾਰੀ ਬਾਰੇ ਤਾਂ ਬਿਲਕੁਲ ਹੀ ਨਹੀਂ ਕਹਿੰਦੇ। ਤੇ ਆਪਣੇ ਚੈਨਲ ਤੋਂ ਹੈ ਨਾ ਵੀ ਵੀਡੀਓ ਵੀ ਆਪਣੀਆਂ ਉਹ ਦੋਨੇ ਡਿਲੀਟ ਕਰ ਦਿੱਤੀਆਂ ਗਈਆਂ, ਕਿਉਂਕਿ ਜੀ ਸਾਡੀ ਫੈਮਿਲੀ ਕਹਿਣ ਲੱਗ ਗਈ ਆਪਾਂ ਵੀ ਕੰਟਰੋਵਰਸੀ 'ਚ ਨਹੀਂ ਪੈਂਦੇ। ਤੇ ਤੇ ਉਹ ਉਹਨਾਂ ਨੇ ਫੋਨ ਲਾਤਾ ਸੀਗਾ, ਆਪਣੇ ਰਿਪਲਾਈ ਵੀਡੀਓ ਆਪਾਂ ਵੀ ਬਣਾਈ ਸੀ ਜੀ, ਗੁਰੂ ਘਰ ਬਹਿ ਕੇ ਰਿਪਲਾਈ ਵੀਡੀਓ ਬਣਾਈ ਸੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ ਗੁਰੂ ਘਰ ਕੋਈ ਵੀ ਝੂਠ ਨਹੀਂ ਬੋਲਦਾ ਹੁੰਦਾ। ਤੇ ਫਿਰ ਬਾਕੀ ਉਹਨਾਂ ਦਾ ਫਿਰ ਫੋਨ ਆ ਗਿਆ, ਕਹਿੰਦੇ ਅਸੀਂ ਤੁਹਾਡੀ ਵੀਡੀਓ ਡਿਲੀਟ ਕਰ ਦਿੰਦੇ ਹਾਂ, ਪਹਿਲਾਂ ਤੁਸੀਂ ਸਾਡੀਆਂ ਵੀਡੀਓ ਡਿਲੀਟ ਕਰ ਦਿਓ। ਉਹ ਤਾਂ ਕਰਕੇ ਜੀ ਆਪਾਂ ਆਪਣੇ ਚੈਨਲ ਤੋਂ ਵੀਡੀਓ ਡਿਲੀਟ ਕਰ ਦਿੱਤੀਆਂ ਨੇ। ਤੇ ਵੈਸੇ ਮੈਂ ਤਾਂ ਨਹੀਂ ਚਾਹੁੰਦੀ ਸੀ ਜੀ ਡਿਲੀਟ ਕਰਨਾ, ਕਿਉਂਕਿ ਆਪਾਂ ਕਿਹੜਾ ਕੋਈ ਝੂਠ ਬੋਲਿਆ ਸੀ ਨਾ। ਫਿਰ ਸਾਡੇ ਰਿਸ਼ਤੇਦਾਰ ਵੀ ਸਾਰੇ ਐਂ ਕਹਿਣ ਲੱਗ ਗਏ, ਭੈਣ ਭਾਈ ਕਹਿੰਦੇ ਵੀ ਨਹੀਂ ਆਪਾਂ ਨਹੀਂ, ਕਹਿੰਦੇ ਇਹ ਲੜਾਈ ਝਗੜੇ 'ਚ ਆਪਾਂ ਕਦੇ ਨਾ ਹੀ ਆਏ ਹਾਂ ਵੀ ਨਾ ਹੀ ਪਈਏ। ਅਤੇ ਚਲੋ ਫੇਰ ਵੀ ਹੈ ਨਾ ਵੱਡਿਆਂ ਦੀਆਂ ਗੱਲਾਂ ਮੰਨਣੀਆਂ ਪੈਂਦੀਆਂ ਨੇ, ਜਿਵੇਂ ਸਾਰਿਆਂ ਨੇ ਕਹਿ ਤਾ।
ਤੇ ਬਸ ਸਾਥ ਆਪਾਂ ਹਮੇਸ਼ਾ ਸੱਚ ਦਾ ਹੀ ਦੇਵਾਂਗੇ ਜੀ, ਵੀ ਜਿੱਥੋਂ ਤੱਕ ਹੋ ਸਕਿਆ ਜਿੰਨਾ ਚਿਰ ਸਾਹ ਰਹੇ ਸੱਚ ਦਾ ਸਾਥ ਦਿੰਦੇ ਰਵਾਂਗੇ। ਤਾਂ ਆਪਾਂ ਉਹ ਵੀਡੀਓ 'ਚ ਜਿੰਨਾ ਕੁਛ ਉਹਨਾਂ ਨੇ ਕਿਹਾ ਉਹ 'ਚ ਇੱਕ ਵਾਰੀ ਵਾਰੀ ਕਹਿੰਦੇ ਇੱਕ ਪਰਸੈਂਟ ਦੀ ਸੱਚਾਈ ਵੀ ਨਹੀਂ। ਆਪਾਂ ਨੂੰ ਕਿਤੇ ਉਹ ਸਹੁੰ ਚੁਕਾ ਲੈਣ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਪਾਂ ਸਹੁੰ ਚੁੱਕਣ ਲਈ ਤਿਆਰ ਹਾਂ। ਤੇ ਸਾਰੇ ਵੀਰ ਭੈਣਾਂ ਨੂੰ ਇਹੀ ਬੇਨਤੀ ਕਰਦੇ ਹਾਂ, ਜਦੋਂ ਪਸ਼ੂ ਲਓ ਦੋ ਚਾਰ ਡੰਗ ਚੋ ਕੇ ਲਓ, ਤੇ ਜਿਸ ਜਿਹਦੇ ਕੋਲੇ ਵੀ ਤੁਸੀਂ ਦੇਖਣ ਜਾਂਦੇ ਹੋ ਪਸ਼ੂ ਨਾ, ਆਪਣਾ ਲੀਟਰ ਕੰਡਾ ਨਾਲ ਲੈ ਕੇ ਜਾਇਆ ਕਰੋ। ਤੇ ਬਸ ਹੁਣ ਆਪਾਂ ਪਾਉਣੇ ਉਹ ਮੱਝ ਦੀ ਵੀਡੀਓ ਜਿਹੜੀ ਚੈਂਪੀਅਨ ਬਣੀ ਹੋਈ ਆ ਤੇ ਸੱਤਵੇਂ ਨੰਬਰ ਤੇ ਆਈ ਸੀ ਬਿਊਟੀ 'ਚ। ਤੇ ਵੀਰਾ ਬਹੁਤ ਵਧੀਆ ਨਾਈਸ ਪਰਸਨ ਆ, ਸਵੈਗ ਵੀਰਾ। ਜੇ ਕਿਸੇ ਨੂੰ ਇਹਦਾ ਨੰਬਰ ਲੈਣਾ ਹੋਇਆ ਕਿਸੇ ਨੇ ਤਾਂ ਆਪਾਂ ਨੂੰ ਕਮੈਂਟ ਕਰ ਦਿਓ, ਆਪਾਂ ਵੀਰ ਦਾ ਨੰਬਰ ਵੀ ਤੁਹਾਨੂੰ ਜ਼ਰੂਰ ਦੇ ਦਾਂਗੇ। ਤੇ ਇਹ ਕਿਉਂਕਿ ਚੰਗੇ ਰਿਕਾਰਡ ਵਾਲੀਆਂ ਹੀ ਮੱਝਾਂ ਰੱਖਦੇ ਨੇ ਤੇ ਵਪਾਰੀ ਤਾਂ ਹੈ ਨਹੀਂ ਵੀਰਾ, ਨਾ ਹੀ ਵਪਾਰ ਦਾ ਕੰਮ ਆ, ਬਸ ਇੱਕ ਦੋ ਲੈ ਆਉਂਦੇ ਆ ਵੀ ਉਹਦੇ ਵਿੱਚੋਂ ਚੱਲ ਇੱਕ ਦੋ ਕੱਢ ਦਿੰਦੇ ਹੈਗੇ। ਤੇ ਬਸ ਆਪਾਂ ਹੁਣ ਉਹਨਾਂ ਦੇ ਦਾਂਗੇ ਨੰਬਰ ਜੀ। ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਆਪਣੇ ਚੈਨਲ ਨਾਲ ਬਣੇ ਰਹੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਸ਼ੂ ਲਓ ਹਮੇਸ਼ਾ ਦੇਖ ਪਰਖ ਕੇ ਲਓ ਜੀ। ਠੀਕ ਹੈ ਜੀ, ਬਾਏ।
ਬਾਬੂ ਹਾਂ ਵੀ ਮੈਨੂੰ ਵੀਡੀਓ ਬਣਾਉਣੀ ਸੀ ਮੈਂ ਸਾਰੇ ਆ ਜਾ।
ਜਿਹੜੀ ਇਹ ਸਨਮਾਨ ਕੀਤਾ ਜਾ ਰਿਹਾ ਹੈ, ਇਹ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਵੱਲੋਂ ਬੀਐਫਏ ਟੀਮ ਵੱਲੋਂ ਕੀਤਾ ਜਾ ਰਿਹਾ। ਸੋ ਬੜਾ ਅੱਛਾ ਲੱਗਦਾ ਹੈ। ਉਧਰੋਂ ਜਿਹੜਾ ਮੁਰ੍ਹਾ ਦਾ ਕੰਪੀਟੀਸ਼ਨ ਹੈ, ਇਹ ਵੀ ਬਹੁਤ ਨੇੜੇ ਆ ਚੁੱਕਿਆ। ਤੇ ਹਾਂਜੀ, ਸੋ ਅਸੀਂ ਹੁਣੇ ਅਨਾਉਂਸ ਕਰਨ ਲੱਗੇ ਹਾਂ, ਫੌਜੀ ਸਾਹਿਬ ਕਰਨਗੇ ਇਹਦਾ ਰਿਜ਼ਲਟ। ਤੇ ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ। ਹੈਲੋ, ਚਲੋ ਫੌਜੀ ਸਾਹਿਬ ਵੱਲੋਂ ਮੈਂ ਦੂਜੀ ਵਾਰ ਕਰਨਾ। ਸੋ ਜਿਹੜਾ ਤੁਹਾਡਾ ਮਨ ਸੀ ਕਿ ਪਤਾ ਨਹੀਂ ਕਿਹੜਾ ਜਾਨਵਰ ਪਹਿਲੇ ਤੇ ਆਏਗਾ, ਕਿਹੜਾ ਚੌਥੇ ਤੇ ਆਏਗਾ, ਕਿਹੜਾ ਦਸਵੇਂ ਤੇ ਆਏਗਾ, ਸੋ ਅਸੀਂ ਅਨਾਉਂਸ ਕਰਨ ਲੱਗੇ ਹਾਂ ਜੀ, ਸ਼ੋ ਨੰਬਰ ਗਿਆਰਾਂ ਸੌ ਅਠਾਈ ਔਰ ਪੋਜੀਸ਼ਨ ਹੈ ਦਸਵੀਂ।
ਦਸਵੀਂ।
ਤਾੜੀਆਂ ਮਾਰੋ ਯਾਰ ਤਾਂ ਕਿ ਹੌਸਲਾ ਇਹਨਾਂ ਦਾ ਬਣੇ।
ਹਾਂ ਜੀ।
ਆ ਜਾਓ ਜੀ। ਸੋ ਮੈਂ ਬੇਨਤੀ ਕਰਾਂਗਾ ਸਾਡੀ ਕਮੇਟੀ ਨੂੰ ਕਿ ਇਹਨਾਂ ਨੂੰ ਸਨਮਾਨ ਕਰਨਗੇ ਔਰ ਅਸੀਂ ਇਹਨਾਂ ਦਾ ਨਾਮ ਵਗੈਰਾ ਪੁੱਛ ਕੇ ਤੁਹਾਨੂੰ ਦੱਸ ਦਿਆਂਗੇ।
ਦਸਵੇਂ ਨੰਬਰ ਤੇ ਆਈ ਹੈ। ਵੀਹ ਤੇ ਆਈ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਇਹ ਹੋਈ ਆ ਹਰਿਆਣੇ ਵਾਲਾ ਜਿਹੜਾ ਧਨੌਲੇ ਮੇਲੇ ਤੋਂ ਫਸਟ ਆਈ ਸੀ ਇਹਦੀ ਮੈਸ।
ਕਿਉਂਕਿ ਸਾਡੇ ਕੋਲ ਸ਼ੋਅ ਨੰਬਰ ਹੈ, ਨਾਮ ਨਹੀਂ।
ਧਨੌਲੇ ਮੇਲੇ ਤੋਂ ਇਹਦੀ ਮੈਸ ਫਸਟ ਆਈ ਸੀ ਦੁੱਧ ਚ ਪਾਈ ਸੀ।
ਬੇਟਾ, ਕੀ ਨਾਮ ਹੈ ਤੁਹਾਡਾ ਔਰ ਇਹ ਕਿਹਦੇ ਜਿਹੜਾ ਬੁੱਲ ਆ ਉਹਦਾ ਕੀ ਨਾਮ ਹੈ? ਐਮ ਉਨੱਤੀ ਦੀ ਹੈ। ਇਹ ਜਾਨਵਰ ਦਾ ਕੀ ਨਾਮ ਹੈ? ਅੱਛਾ, ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੋ? ਅੱਛਾ ਵੀ ਟਾਟਾ ਤੁਸੀਂ ਬਹੁਤ ਸੁਣਿਆ ਹੋਣਾ, ਤਾੜੀਆਂ ਮਾਰੋ ਯਾਰ। ਔਰ ਦਸਵਾਂ ਨਾਮ ਪ੍ਰਾਪਤ ਕੀਤਾ ਇਹਨਾਂ ਨੇ, ਹੋਰ ਵੀ ਨਾਮ ਪ੍ਰਾਪਤ ਕਰਨਗੇ, ਸੋ ਬਹੁਤ ਬਹੁਤ ਵਧਾਈ ਹੋਵੇ। ਇਸ ਤੋਂ ਬਾਅਦ ਮੈਂ ਬੋਲਾਂਗਾ
ਦਸਵਾਂ ਇਹਨੂੰ ਆਈ ਆ ਬਈ ਦਸਵੇਂ ਨੰਬਰ ਤੇ ਬੀਟੀ ਚਾਹੀਏ।
ਸ਼ੋਅ ਨੰਬਰ ਨੌ, ਨਾਈਨ ਪੋਜੀਸ਼ਨ, ਸ਼ੋਅ ਨੰਬਰ ਗਿਆਰਾਂ ਸੌ ਸੰਤਾਲੀ। ਆ ਲਓ ਜੀ, ਗਿਆਰਾਂ ਸੌ ਸੰਤਾਲੀ। ਔਰ ਮੈਂ ਬੇਨਤੀ ਕਰਾਂਗਾ ਕਮੇਟੀ ਨੂੰ ਕਿ ਇਹਨਾਂ ਨੂੰ ਸਨਮਾਨ ਕੀਤਾ ਜਾਵੇ। ਸ਼ੋਅ ਨੰਬਰ ਗਿਆਰਾਂ ਸੌ
ਇਹ ਕਾ ਚੁੱਕ ਕੱਢੀ ਜਾਂਦੇ ਸੀ ਉਹ ਹੈਗੇ
ਇੱਕ ਇੱਕ ਚਾਰ ਸੱਤ। ਉਹ ਭਾਈ, ਗਿਆਰਾਂ ਸੌ ਸੰਤਾਲੀ, ਇੱਕ ਇੱਕ ਚਾਰ ਸੱਤ। ਅਸਲ ਦੇ ਵਿੱਚ ਕਈ ਵਾਰੀ ਮੁੰਡੇ ਦਾ ਪੰਜਾਬੀ ਆ, ਇਹਨਾਂ ਨੂੰ ਸੰਤਾਲੀ ਸਮਝ ਆਉਂਦਾ।
ਉਹ ਸੀ
ਬੇਟਾ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ? ਬਠਿੰਡੇ ਵਾਲੇ ਨੇ।
ਮਾਰ ਲਈ ਬਾਜੀ।
ਗੁਰਵਿੰਦਰ ਸਿੰਘ ਨੇ ਨੌਵਾਂ ਸਥਾਨ ਪ੍ਰਾਪਤ ਕੀਤਾ ਜੀ। ਸਨੀ, ਇੱਕ ਮਿੰਟ ਸਨੀ। ਹਾਂਜੀ, ਅੱਠਵਾਂ ਸਥਾਨ ਗਿਆਰਾਂ ਸੌ ਇਕਵੰਜਾ ਨੰਬਰ, ਅੱਠਵਾਂ ਸਥਾਨ ਗਿਆਰਾਂ ਸੌ ਇਕਵੰਜਾ ਨੰਬਰ ਜੀ। ਸਿਰਫ ਨਾਂ ਹੀ ਦੱਸਣਾ ਸੀ। ਇੱਕ ਇੱਕ ਪੰਜ ਇੱਕ ਅੱਠਵਾਂ ਸਥਾਨ ਆ ਗਿਆ ਜੀ, ਆ ਗਿਆ। ਗਿਆਰਾਂ ਸੌ ਇਕਵੰਜਾ ਹੀ ਹੈ। ਅੱਠਵਾਂ ਸਥਾਨ ਹੈ ਜੀ। ਗੁਰਲਾਲ ਸਿੰਘ ਦੀ ਬਾਰੀ ਨੇ ਅੱਠਵਾਂ ਸਥਾਨ ਪ੍ਰਾਪਤ ਕੀਤਾ ਜੀ, ਬਹੁਤ ਬਹੁਤ ਵਧਾਈ ਹੋਵੇ। ਹਾਂਜੀ, ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸੱਤਵੇਂ ਸਥਾਨ ਵਾਸਤੇ ਸ਼ੋਅ ਨੰਬਰ ਇੱਕੀ ਸੌ ਚੌਵੀ, ਸ਼ੋਅ ਨੰਬਰ ਇੱਕੀ ਸੌ ਚੌਵੀ।
ਆ ਆਈ ਆ ਸੱਤਵੇਂ ਤੇ ਓਏ।
ਇੱਥੇ ਲੈ ਆਏ ਜੋ, ਇੱਥੇ ਕਮੇਟੀ ਆ ਜੂਗੀ ਤੁਹਾਡੇ ਕੋਲ। ਕੀ ਨਾਮ ਹੈ ਤੁਹਾਡਾ ਵੀ ਦੱਸ ਦਈਏ, ਕੀ ਨਾਮ ਹੈ? ਰੋਕੀ ਸਾਹਿਬ, ਕਿੱਥੋਂ ਆਏ ਹੋ? ਫੱਗੂ ਮੰਡੀ ਤੋਂ। ਸੋ ਬਹੁਤ ਬਹੁਤ ਵਧਾਈ ਹੋਵੇ, ਇਹਨਾਂ ਨੇ ਗਿਆਰਾਂ ਸੌ ਚੌਵੀ ਸੱਤਵਾਂ ਸਥਾਨ ਪ੍ਰਾਪਤ ਕੀਤਾ। ਤੇ ਮੈਂ ਇਸ ਤੋਂ ਬਾਅਦ ਬੇਨਤੀ ਕਰਾਂਗਾ ਕਮੇਟੀ ਨੂੰ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਸਮਾਂ ਘੱਟ ਹੈ, ਇਸ ਕਰਕੇ ਅਸੀਂ ਬਹੁਤਾ ਵਿਸਥਾਰ ਨਾਲ ਨਹੀਂ ਜਾ ਰਹੇ।
ਕੀ?
ਇਸ ਤੋਂ ਬਾਅਦ ਛੇਵਾਂ ਸਥਾਨ ਹੈ ਗਿਆਰਾਂ ਸੌ ਸਤਾਹਠ,
ਆਪਾਂ ਤਾਂ ਪਹਿਲੇ ਦੇ ਦੇਣੇ ਕਰੀ
ਇੱਕ ਇੱਕ ਛੇ ਸੱਤ,
ਆ ਕਿਹੜਾ
ਗਿਆਰਾਂ ਸੌ ਸੜਸਠ। ਇੱਧਰ ਲਿਆਓ ਜੀ ਜਾਂ ਸਾਨੂੰ ਇਸ਼ਾਰਾ ਕਰ ਦਿਓ। ਹਾਂਜੀ ਹਾਂਜੀ, ਇੱਥੇ ਲਿਆਓ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਕੀ ਨਾਮ ਹੈ ਵੀਰ ਜੀ ਤੁਹਾਡਾ? ਸੁਖਦੀਪ ਸਿੰਘ, ਖੁਸ਼ਦੀਪ ਸਿੰਘ। ਸ਼ੋ ਨੰਬਰ ਲਾ ਕੇ ਰੱਖਿਆ ਕਰੋ ਆਪਣਾ। ਗਿਆਰਾਂ ਸੌ ਸਤਾਹਠ, ਬਹੁਤ ਬਹੁਤ ਵਧਾਈ ਹੋਈ। ਇਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਸ਼ੋ ਨੰਬਰ ਇੱਕ ਹਜ਼ਾਰ ਪੱਚੀ, ਇਹਨਾਂ ਨੇ ਪੰਜਵਾਂ ਸਥਾਨ ਪ੍ਰਾਪਤ ਕੀਤਾ ਜੀ। ਉਹ ਆ ਜਾਓ, ਬੋਲਤਾ ਜੀ। ਸ਼ੋ ਨੰਬਰ ਇੱਕ ਹਜ਼ਾਰ ਪੱਚੀ, ਪੰਜਵਾਂ ਸਥਾਨ। ਤੂੰ ਲਿਆ ਯਾਰ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਕਹਿੰਦੇ ਦੋਵੇਂ ਭੈਣਾਂ, ਤੇ ਜੇ ਰਿਸ਼ਤਾ ਇੱਕ ਦਾ ਕਰਨਾ ਹੋਵੇ ਤੇ ਦੋਵੇਂ ਇਕੱਠੇ ਕਰੋਗੇ, ਦੋ ਭਰਾ ਬੰਨੇ ਕਾਹਦੇ ਕਰਦੇ ਵੀ ਕਰ ਦਿਓ।